ਲੈ ਹੁਣ ਆਉਂਦਾ ਹੈਗਾ। ਆਈ ਨੀ ਘਰੇ ਗਾਂ ਸੂਣ ਵਾਲੀ।
ਸੂਪ ਹੀ ਇਹ।
ਸੂਪ ਹੀ ਫਿਰ ਹੁਣ ਇਹ ਤਾਂ ਮੈਂ ਤਾਂ ਇਹਨਾਂ ਦਾ ਗਵਾਂਢੀਆਂ ਦਾ ਮੁੰਡਾ ਸੱਦ ਕੇ ਸਵਾਈ, ਅਸੀਂ ਤਾਂ ਮੁੜ ਕੇ ਨਾ ਆਏ।
ਉਹ ਮੈਨੂੰ ਟਾਈਮ ਲੱਗ ਗਿਆ ਉੱਥੇ ਗਏ ਨੂੰ। ਚਲ ਜੇਰ ਤਾਂ ਨਹੀਂ ਪਈ ਹਜੇ?
ਨਾ ਜੀ।
ਚਲ ਬਾਹਰ ਭੇੜਨਾ ਸੀ ਮੈਂ, ਖੁੱਲਾ ਹੀ ਛੱਡਿਆ, ਕੋਈ ਕੁੱਤਾ ਬਿੱਲਾ ਨਾ ਮਾਰ ਜੇ ਮੂੰਹ।
ਤਾਂ ਹੀ ਤਾਂ ਕੋਲੇ ਬੈਠੀ ਆ ਮੈਂ ਸਾਹਮਣੇ ਵੀ ਚੱਲ ਨਿਗਾਹ ਰਹਿ ਜੂਗੀ।
ਤੇ ਮੈਂ ਤੈਨੂੰ ਐਂ ਕਹਿੰਦਾ ਸੀ ਨਾ, ਭੈਣ ਨੇ ਮੈਨੂੰ ਗੋਡੇ ਜਿੱਡਾ ਲਾਂਭਾ ਦਿੱਤਾ, ਤੂੰ ਮੈਨੂੰ ਕਹਿੰਦੀ ਸੀ ਮੈਂ ਕੁੜੀ ਕੋਲੇ ਜਾ ਆਈ ਹੈਂ।
ਹਾਂ।
ਜੇ ਮੈਂ ਕੰਮ 'ਚ ਰੁੱਝਿਆ ਰਹਿਣਾ, ਐਂ ਤਾਂ ਨਹੀਂ ਵੀ ਤੂੰ ਮੈਨੂੰ ਗੱਪ ਸੜੱਪ ਮਾਰੀ ਜਾਏਂਗੀ। ਉਹ ਕਹਿੰਦੀ ਵੀ ਕੋਈ ਕੁੜੀ ਕੋਲੇ ਜਾ ਕੇ ਨਹੀਂ ਖੜਾ।
ਜਾ ਕੇ ਤਾਂ ਆਈ ਆ ਮੈਂ ਕੁੜੀ ਕੋਲੇ।
ਤੂੰ ਕਿਹੜੇ ਵੇਲੇ ਜਾ ਆਈ ਫਿਰ? ਕੁੜੀ ਤਾਂ ਨਹੀਂ ਗੱਪ ਮਾਰਦੀ ਜੇ ਗਈ ਹੁੰਦੀ।
ਕੁੜੀ ਤਾਂ ਫਿਰ ਜੇ ਸੱਚ ਕਹਿੰਦੀ ਹੁੰਦੀ ਫਿਰ ਇੰਨਾ ਫਰਕ ਹੀ ਨਹੀਂ ਪੈਂਦਾ ਸੀ। ਕੁੜੀ ਕਦੋਂ ਚਾਹੁੰਦੀ ਹੈ ਮੈਨੂੰ ਵੀ ਆਵੇ ਮੇਰੇ ਕੋਲ।
ਉਹ ਇਹ ਤਾਂ ਤੂੰ ਆਪਦੇ ਮਨੋਂ ਹੀ ਬਣਾਈ ਜਾਨੀ ਆ, ਠੀਕ ਆ। ਉਹ ਜਵਾਕੜੀ ਮਾਰੇ ਨੇ ਤਾਂ ਮੈਂ ਹੂਲਾ ਫੱਕਿਆ ਸੀ, ਉਹਦੇ ਨਾਲ ਹੀ ਤੂੰ ਵਰਤਦੀ ਨਹੀਂ, ਜਾਂ ਮੈਨੂੰ ਤੂੰ ਕਹਿ ਦੇ ਵੀ ਭਾਈ ਮੈਥੋਂ ਜਾਈਦਾ ਨਹੀਂ, ਮੈਂ ਜਾਇਆ ਵਾਂ।
ਤੇ ਜਦੋਂ ਮੈਂ ਜਾਨੀ ਆ ਅੱਗੇ ਕਿਹੜਾ ਉਹਨੂੰ ਮੈਂ ਤਿੱਥ ਤਿਉਹਾਰ ਨਹੀਂ ਦਿੱਤੇ, ਲੀੜਾ ਕੱਪੜਾ ਵੀ ਦਿੰਨੀ ਆ।
ਪਤਾ ਨਹੀਂ ਭਾਈ ਰੱਬ ਜਾਣਦਾ, ਮੈਥੋਂ ਪੈਸੇ ਫੜ ਲੈਨੀ ਆ, ਠੀਕ ਆ, ਕਰਕੇ ਮੁੱਠੀ ਜੇ ਨਹੀਂ ਪਤਾ ਪੇਕੇ ਜਾ ਵੜਦੀ ਆ ਕਿ ਕਿੱਥੇ ਗੇੜਾ ਕੱਢਿਆ ਹੋਣੀ ਆ। ਹੈਂ, ਭੈਣ ਤਾਂ ਬਿਰ ਬਿਰ ਕਰਦੀ ਸੀ, ਕਹਿੰਦੀ ਚੱਲ ਭਾਈ ਉਹ ਤਾਂ ਬਗਾਨੀ ਆ, ਤੇਰੀ ਤਾਂ ਆਪਦੀ ਆ ਧੀ, ਤੂੰ ਜਾ ਵੜਾ।
ਤੇ ਫਿਰ ਭੈਣ ਵਗ ਜੇ, ਭੈਣ ਦੇ ਆਵੇ ਸੰਧਾਰਾ।
ਤੇ ਭੈਣ ਤਾਂ ਜਾਂਦੀ ਆ, ਡੀਕਦੀ ਤਾਂ ਉਹ ਆਪਾਂ ਨੂੰ ਆ ਕੁੜੀ।
ਤੇ ਫਿਰ ਨਾ ਜੇ ਭੈਣ ਸੰਧਾਰਾ ਦੇਈ ਫਿਰ ਹਜੇ ਆਪਾਂ ਪਿੱਛੇ ਰਹਿ ਗਏ, ਤੇ ਫਿਰ ਭੈਣ ਲੂਤੀਆਂ ਤਾਂ ਲਾ ਦਿੰਦੀ ਹੈ, ਜਾ ਵੜਿਆ ਕਰੇ ਨਾ ਉਹਦੇ ਕੋਲੇ।
ਉਹ ਲੂਤੀਆਂ ਕਿਹੜੀਆਂ ਲਾਈਆਂ, ਉਹਨੇ ਤਾਂ ਸਹੀ ਗੱਲ ਦੱਸੀ ਆ ਵੀ ਭਾਈ ਤੁਸੀਂ ਜਾਂਦੇ ਆਉਂਦੇ ਨਹੀਂ, ਉੱਥੇ ਜਾਓ ਕੁੜੀ ਕੋਲੇ। ਹੈਂ, ਅਗਲਾ ਡੀਕਦਾ ਹੀ ਹੁੰਦਾ ਧੀ ਪੁੱਤ ਮਾਂ ਪਿਓ ਨੂੰ ਵੀ ਭਾਈ ਕੋਈ ਆਊਗਾ, ਮੈਂ ਉਹਦਾ ਕੋਈ ਦੁੱਖ ਸੁੱਖ ਕਰੂੰਗੀ।
ਹੁਣ ਫਿਰ ਮੈਂ ਇਹਨੂੰ ਛੱਡ ਕੇ ਵੀ ਕਿਵੇਂ ਜਾਂਦੀ? ਹੁਣ ਜਦੋਂ ਗਾਂ ਸੂਈ ਆ, ਹੁਣ ਘਰੇ ਨਹੀਂ ਸੀ, ਮੈਂ ਤਾਂ ਗਵਾਂਢੀਆਂ ਦੇ ਮੁੰਡੇ ਤੋਂ ਸਵਾਲੀ, ਜੇ ਮਗਰੋਂ ਸੂਣ ਲੱਗ ਜਾਂਦੀ ਫੇਰ ਇੱਥੇ।
ਓਏ ਇਹ ਤਾਂ ਅੱਜ ਸੂਈ ਆ, ਸੰਧਾਰਾ ਤੈਨੂੰ ਦਸ ਦਿਨ ਹੋ ਗਏ ਪੈਸੇ ਦਿੱਤੇ ਨੂੰ, ਤੂੰ ਮੈਨੂੰ ਗੱਪ ਮਾਰਿਆ ਆ ਕੇ ਵੀ ਹਾਂ ਭਾਈ ਮੈਂ ਜਾਈ ਗਈ ਕਿੱਥੇ ਸੀ, ਕਿੱਥੇ ਗੇੜਾ ਕੱਢਿਆ ਸੀ ਤੂੰ?
ਕਿਤੇ ਨਹੀਂ ਗੇੜਾ ਕੱਢਿਆ ਮੈਂ, ਕਿੱਥੇ ਗੇੜਾ ਕੱਢਣਾ, ਘਰੇ ਹੀ ਆ ਮੈਂ ਤਾਂ।
ਐਂ ਗੱਪ ਸੜੱਪ ਨਹੀਂ ਚੱਲਦੇ ਹੁੰਦੇ, ਠੀਕ ਆ। ਮੈਂ ਤੇਰੇ ਜਵਾਕ ਨੂੰ ਵੀ ਬਰਾਬਰ ਦਾ ਸਮਝਦਾ ਨਾ, ਠੀਕ ਆ, ਤੇ ਤੂੰ ਮੇਰੀ ਧੀ ਨੂੰ ਵੀ ਸਮਝ।
ਕੋਈ ਨਹੀਂ ਫੜਾ ਆਉਂਗੀ ਸੰਧਾਰਾ, ਕਿਧਰੇ ਉਹਦਾ ਸੰਧਾਰਾ ਨਹੀਂ ਲੇਟ ਹੁੰਦਾਗਾ। ਜਦੋਂ ਹੁਣ ਉਹ ਉਹਦੀ ਭੂਆ ਸੰਧਾਰਾ ਦੇ ਆਈ ਤੇ ਹੁਣ ਦੱਸ ਦੂਰੇ ਦੂਰੇ ਥੋੜੀ ਜਾਂਦੇ ਹੁੰਦੇ ਆ ਸੰਧਾਰੇ, ਇੱਕ ਵਾਰੀ ਸੰਧਾਰਾ ਜਾਂਦਾ ਹੁੰਦਾ।
ਉਹ ਭੂਆ ਦਾ ਪਿਆਰ ਉਹਦੇ ਨਾਲ ਆ ਅੱਡਾ, ਆਪਣਾ ਅੱਡਾ, ਆਪਣਾ ਫਰਜ਼ ਵੀ ਬਣਦਾ ਮਾਂ ਪਿਓ ਆ।
ਕੋਈ ਨਹੀਂ, ਫਰਜ਼ ਜਿਹੋ ਜਿਹਾ ਆਪਣਾ ਹੈਗਾ ਨਿਭਾਈ ਜਾਂਦੇ ਆ।
ਆ ਨਵਾਈ ਖੜੀ ਆ ਤੂੰ, ਮੇਰੀ ਧੀ ਦੇ ਤਾਂ ਉਦਾਂ ਹੀ ਕਰਮ ਫੁੱਟ ਗਏ ਸੀ ਜਿੱਦੇ ਉਹਦੀ ਮਾਂ ਮਰ ਗਈ ਸੀ। ਆ ਤਾਂ ਮੈਨੂੰ ਰੋਟੀ ਮਰੇ ਨੂੰ ਹੂਲਾ ਫੱਕਣਾ ਪੈ ਗਿਆ ਇਹ ਦੁਬਾਰੇ।
ਕੋਈ ਨਹੀਂ, ਫਿਰ ਧੀ ਨੂੰ ਹੀ ਘਰੇ ਰੱਖ ਲੈ।
ਰੱਖ ਜੇ ਧੀਆਂ ਰੱਖੀਆਂ ਜਾਂਦੀਆਂ ਹੁਣ ਫੇਰ ਕਿਹਦੀਆਂ ਗੱਲਾਂ।
ਕੋਈ ਨਹੀਂ, ਲੋਕ ਹੀ ਰੱਖਦੇ ਆਏ ਆ ਘਰ ਜਮਾਈ, ਤੂੰ ਰੱਖ ਲੈ।
ਤੇ ਫਿਰ ਤਾਂ ਇੱਥੋਂ ਕੀ ਕਰਾਉਣਾ ਇੱਥੇ ਰੋਟੀਆਂ ਖਵਾਉਣ ਨੂੰ?
ਫਿਰ ਅਸੀਂ ਤਾਂ ਵਗ ਜਾਂਗੇ, ਅਸੀਂ ਤਾਂ ਵਗ ਜਾਏ ਮਾਂ ਪੁੱਤ, ਇਹਨੂੰ ਰੱਖ ਲਈ।
ਹਾਂ ਤੇਰੇ ਕੋਲ ਤਾਂ ਹਾਂ ਗੱਲ ਹੁੰਦੀ ਆ, ਹਸਾ ਦਿਓ ਲੋਕ ਫੇਰ ਹਸਾ ਦਿਓ ਵਗ ਜਾਓਗੇ।
ਨਾ ਅਸੀਂ ਵਗ ਜਾਂਗੇ, ਮੈਥੋਂ ਨੀ ਇੰਨੀਆਂ ਕਿਸੇ ਦੀਆਂ ਧੌਂਸਾਂ ਸਹੀਆਂ ਜਾਂਦੀਆਂ, ਨਾ ਮੈਥੋਂ ਕਿਸੇ ਦੀ ਧੀ ਦਾ ਪੱਖ ਪੂਰਿਆ ਜਾਵੇ, ਮੈਨੂੰ ਨੀ ਚੰਗੀ ਲੱਗਦੀ ਉਹ।
ਤੂੰ ਸਮਝਦੀ ਆ ਕਿਸੇ ਦੀ, ਜੇ ਆਪਦੀ ਬਣਾ ਕੇ ਰੱਖੇ ਕੋਈ ਤਿੱਥ ਤਿਉਹਾਰ ਨੂੰ ਜਾਣਾ, ਹੋਰ ਦੱਸ ਉਹ ਇੱਥੋਂ ਕੀ ਅੱਧ ਵੰਡਾ ਕੇ ਲੈ ਜਾਂਦੀ ਆ।
ਮੈਂ ਬਥੇਰਾ ਆਪਦੀ ਬਣਾ ਕੇ ਦੇਖ ਲਈ, ਉਹ ਬਣੀ ਨਹੀਂ ਮੇਰੀ।
ਕਾਹਨੂੰ ਨਹੀਂ ਬਣੀ। ਨਾਲੇ ਮੇਰੀ ਗੱਲ ਸੁਣ ਲਾ, ਗੇੜਾ ਕੱਢ ਕੇ ਆਈ ਕੁੜੀ ਕੋਲੇ, ਠੀਕ ਆ, ਜਾ ਕੇ ਆਈ ਉਹਦੇ ਕੋਲੇ, ਕੋਈ ਸੌ ਦੁੱਖ ਸੁੱਖ ਕਰਨਾ ਹੁੰਦਾ ਧੀ ਨੇ।
ਕੋਈ ਨਹੀਂ, ਜਾ ਆਊਂ ਜਿੱਦੇ ਮੇਰਾ ਟਾਈਮ ਲੱਗੇ।
ਮੈਂ ਕੋਈ ਨਹੀਂ, ਮੈਂ ਆਪੇ ਦੇਖ ਲੂੰ, ਪਸ਼ੂ ਢਾਂਡਾ ਆਪੇ ਸਾਂਭੂ। ਆ ਜਵਾਕ ਜਿਹਨੂੰ ਆ ਜਾਂਦੇ ਸਕੂਲੋਂ, ਅਸਲ ਮੈਂ ਤਾਂ ਸਵੇਰੇ ਜਾ ਕੇ ਆਈ, ਲੈ ਕੇ ਜਾਈ ਸਮਾਨ, ਹੋਰ ਲੈ ਜਾਈ ਪੈਸੇ।
ਕੋਈ ਨਹੀਂ, ਵਗ ਜੂੰਗੀ।
ਵਗ ਜੂਗੀ, ਜਾਂ ਕੋਈ ਚਾਹ ਪਾਣੀ ਲਿਆ ਦੇ।
ਕਰ ਲੈਂਦੀ ਆ ਘੀਰੇ ਵਰਗਾ ਮੂੰਹ, ਬਹਿ ਜਾਂਦੀ ਆ ਜੇ ਕੋਈ ਸਹੀ ਗੱਲ ਕਹੇ ਦੇ। ਵੀ ਧੀ ਪੁੱਤ ਕੋਲੇ ਤਾਂ ਜਾਣਾ ਹੀ ਆ, ਹੋਰ ਕੌਣ ਜਾਊ ਹੁਣ? ਵੇਖਾਂ ਮੂੰਹ ਜਾਂ ਮਾਰੀ ਜਾਂਦਾ ਦੁੱਧ ਨੂੰ।
ਹਲੋ ਜੀ ਚਾਹ।
ਲਿਆ ਯਾਰ, ਉਹ ਆ ਗਿਆ ਘਰੇ ਕਿ ਆਇਆ ਨਹੀਂ ਹਜੇ ਛੋਟਾ?
ਨਾ ਆਇਆ ਨਹੀਂ ਉਹ ਤਾਂ।
ਤੜਕੇ ਦਾ ਨਿਕਲਿਆ ਯਾਰ, ਨਾ ਫੋਨ ਚੱਕਦਾ ਨਾ ਕਰਦਾ, ਉਹ ਕਿੱਥੇ ਗਿਆ ਕਿੱਥੇ ਨਹੀਂ ਨਾ ਦੱਸਦਾ।
ਉਹ ਮੈਂ ਹਰਪ੍ਰੀਤ ਨੂੰ ਪੁੱਛਿਆ ਸੀਗਾ, ਹਰਪ੍ਰੀਤ ਕਹਿੰਦੀ ਉਹ ਤਾਂ ਘੁੰਮਣ ਗਿਆ ਹੋਇਆ ਯਾਰ ਦੋਸਤਾਂ ਨਾਲ, ਦੋ ਚਾਰ ਦਿਨ ਲਾ ਕੇ ਆਊਗਾ ਉੱਥੇ।
ਘੁੰਮਣ ਗਿਆ ਵਾ। ਕੰਮ ਨਹੀਂ ਦਿਖਦੇ ਉਹਨੂੰ, ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ, ਕਿਸੇ ਕੰਮ ਨੂੰ ਹੱਥ ਲਾ ਕੇ ਰਾਜੀ ਨਹੀਂ ਹੈਗਾ ਉਹ।
ਚਲ ਕੋਈ ਨਾ, ਤੁਸੀਂ ਵੱਡੇ ਹੋ ਹਜੇ, ਫਿਰ ਉਹ ਹਜੇ ਉਸ ਮੱਤ 'ਚ ਹੀ ਤੁਰਿਆ ਫਿਰਦਾ ਵੀ ਚੱਲ ਕੋਈ ਨਾ, ਪਹਿਲਾਂ ਵੱਡਾ ਬਾਈ ਕਰਦਾ ਸੀਗਾ ਵੀ ਚੱਲ ਆਪੇ ਹੁਣ ਕਰੀ ਜਾਊਗਾ, ਉਹਨੂੰ ਪਤਾ ਨਾ ਕਬੀਲਦਾਰੀ ਤਾਂ ਹਜੇ ਪਈ ਨਹੀਂ ਹੈਗੀ ਚੰਗੀ ਤਰ੍ਹਾਂ।
ਅੱਛਾ, ਹਜੇ ਕਬੀਲਦਾਰੀ ਪਈ ਨਹੀਂ, ਵਿਆਹ ਹੋ ਗਿਆ ਉਹਦਾ, ਹਜੇ ਕਬੀਲਦਾਰੀ ਨਹੀਂ ਪਈ।
ਚਲੋ ਕੋਈ ਨਾ, ਆਪਾਂ ਸਮਝਾ ਦਾਂਗੇ ਬਿਠਾ ਕੇ ਉਹਨੂੰ, ਤੁਸੀਂ ਗੁੱਸਾ।
ਟੌਰ ਭਾਰਿਆਂ ਤੇ ਹੋਇਆ ਵਿਆਹ, ਉਹ ਤੜਕੇ ਤੋਂ ਨਿਕਲ ਜਾਂਦਾ, ਹੱਥ ਨਹੀਂ ਆਉਂਦਾ ਘਰੇ, ਫੇਰ ਤਾਂ ਹੱਥ ਨਹੀਂ ਵੀ ਆਉਂਦਾ, ਰਾਤ ਰਾਤ ਨੂੰ ਵੀ ਬਾਹਰ ਰਹਿ ਪੈਂਦਾ। ਵੀ ਹੁਣ ਤਾਂ ਤੇਰਾ ਵਿਆਹ ਹੋ ਗਿਆ, ਠੀਕ ਹੈ, ਬੇਬੇ ਨੂੰ ਸਮਝਾਉਣਾ ਚਾਹੀਦਾ ਉਹਨੂੰ।
ਇਹ ਗੱਲਾਂ ਤਾਂ ਹੈ। ਹੁਣ ਆਏ ਹਰਪ੍ਰੀਤ ਆਪਣੇ ਕੋਲ ਬੋਲਦੀ ਨਹੀਂ ਵਿਚਾਰੀ ਹੈ, ਹੁਣ ਬਾਹਰ ਤੁਰਿਆ ਫਿਰਦਾ ਰਹਿੰਦਾ, ਹੁਣ ਥੋੜੀ ਮੋਟੀ ਜ਼ਿੰਮੇਵਾਰੀ ਤਾਂ ਉਹਨੂੰ ਸਮਝਣੀ ਚਾਹੀਦੀ, ਕਿਤੇ ਉਹਨੂੰ ਵਿਚਾਰੀ ਨੂੰ ਬਾਹਰ ਲੈ ਜੇ ਘੁਮਾਉਣ, ਆਪ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ। ਚਲੋ ਉਹਦਾ ਮਨ ਵਿਚਾਰੀ ਦਾ ਉਹ ਦੂਜੇ ਪਾਸੇ ਹੋ ਜਾਂਦਾ, ਉਹ ਪਹਿਲਾਂ ਪਿੱਛੋਂ ਦੁਖੀ ਆਈ ਆ।
ਉਹੀ ਉਹੀ ਮੱਤ ਆ ਉਹਦੀ ਯਾਰਾਂ ਦੋਸਤਾਂ ਵਾਲੀ ਹੈ, ਸ਼ੁਰੂ ਤੋਂ ਹੀ ਯਾਰਾਂ ਦੋਸਤਾਂ ਨੂੰ ਨਿਕਲਣਾ ਪਊਗਾ, ਕਬੀਲਦਾਰੀ ਸਾਂਭਣੀ ਪਊਗੀ, ਉਹਨੂੰ ਸਮਝਾਉਣਾ ਪਊਗਾ ਬਿਠਾ ਕੇ।
ਉਹੀ ਤਾਂ ਗੱਲ, ਹੁਣ ਇਹ ਗੱਲ ਬੇਬੇ ਸਮਝਾ ਸਕਦੀ, ਹੁਣ ਜੇ ਆਪਾਂ ਕਹਾਂਗੇ ਤਾਂ ਗੁੱਸਾ ਕਰੂਗਾ ਵੀ ਇਹ ਸਾਨੂੰ ਮੱਤ ਦਿੰਦੇ ਆ, ਮੱਚਦੇ ਆ।
ਗੁੱਸਾ ਤਾਂ ਕੀ ਕਰੂਗਾ, ਕਹਿ ਦਾਂਗੇ ਵੀ ਫਿਰ ਤੂੰ ਆਪਦਾ ਆਪ ਕਰ ਲਿਆ ਕਰ, ਹੁਣ ਤਾਂ ਸਾਂਝੇ ਘਰ ਦਾ ਚੱਲੀ ਜਾਂਦਾ ਸਿਸਟਮ, ਬਾਅਦ ਚ ਕਹਿ ਦਾਂਗੇ। ਐਂ ਕਿੰਨਾ ਕੁ ਚਿਰ ਚੱਲੂਗਾ ਵਿੱਚ, ਹੁਣ ਮਾੜਾ ਮੋਟਾ ਡੱਕਾ ਹਿਲਾਵੇ।
ਹਾਂ ਇਹ ਤਾਂ ਹੈ। ਹੁਣ ਹਰਪ੍ਰੀਤ ਵਿਚਾਰੀ ਸਾਰਾ ਦਿਨ ਸਵੇਰ ਤੋਂ ਲੱਗਦੀ ਆ ਆਥਣ ਤੱਕ, ਇਹ ਤਾਂ ਵਿਚਾਰੀ ਘਰੇ ਕੰਮ ਕਰਦੀ ਰਹਿੰਦੀ ਹੈ ਸਾਰਾ ਦਿਨ। ਹੁਣ ਗੱਲ ਤਾਂ ਉਹਦੀ ਆ, ਉਹ ਤਾਂ ਬਾਹਰ ਨਿਕਲ ਜਾਂਦਾ, ਉਹ ਤਾਂ ਇਹਦੇ ਬਾਰੇ ਵੀ ਨਹੀਂ ਸੋਚਦਾ ਵੀ ਚੱਲ ਇਹਨੂੰ ਕਿਤੇ ਮੈਂ ਦਊ ਵੀ ਹੁਣ ਵਿਆਹ ਹੋਇਆ ਜਿੱਦੇ ਦਾ, ਮੈਂ ਤਾਂ ਕਿਤੇ ਦੇਖਿਆ ਨਹੀਂ ਇਹਨੂੰ ਕਿਤੇ ਬਾਹਰ ਲੈ ਕੇ ਗਿਆ ਉਹ।
ਯਾਰ ਉਹ ਤੋਂ ਆਪਾਂ ਕੀ ਲੈਣਾ, ਲੈ ਕੇ ਜਾਵੇ ਨਾ ਲੈ ਕੇ ਜਾਵੇ, ਪਰ ਮੈਂ ਤੈਨੂੰ ਐਂ ਦੱਸਦਾ ਵੀ ਤੁਸੀਂ ਦੋਵੇਂ ਜਾਣੀਆਂ, ਠੀਕ ਹੈ, ਆਪਸ ਵਿੱਚ ਰਲ ਮਿਲ ਕੇ ਰਹੋ, ਠੀਕ ਹੈ, ਤੁਹਾਡੀ ਕੋਈ ਕੰਪਲੇਂਟ ਨਹੀਂ ਹੋਣੀ ਚਾਹੀਦੀ, ਉਹਨੂੰ ਤਾਂ ਮੈਂ ਆਪੇ ਸਿੱਧਾ ਕਰ ਲੂੰ।
ਆਪਾਂ ਤਾਂ ਕਿਉਂ ਲੈਣ ਮੇਰੀ। ਹੂੰ ਹੂੰ। ਨਾ ਨਾ, ਅਸੀਂ ਤਾਂ ਕਿਉਂ ਲੜਨਾ, ਅਸੀਂ ਤਾਂ ਭੈਣਾਂ ਹੈਗੀਆਂ, ਸਾਡੇ ਤਾਂ ਪਹਿਲਾਂ ਤੋਂ ਹੀ ਬਹੁਤ ਬਣਦੀ ਹੈ ਸਾਡੀ ਤਾਂ। ਅਸੀਂ ਤਾਂ ਦੇਖ ਲਿਆ ਇੱਕ ਦੂਜੇ ਦਾ ਦੁੱਖ ਦਰਦ ਵੀ ਨਹੀਂ ਐਂ ਦੇਖ ਸਕਦੀਆਂ।
ਹਾਂ,
ਵੇਖ ਨਾ ਤਾਂ ਉਹ ਮੇਰੇ ਕੋਲ ਦੁੱਖ ਦੀ, ਨਾ ਉਹ ਜਰਦੀ, ਨਾ ਮੈਂ ਜਰਦੀ ਹਾਂ। ਅਸੀਂ ਤਾਂ ਪਹਿਲਾਂ ਤੋਂ ਹੀ ਇਕੱਠੀਆਂ ਰਹੀਆਂ, ਤਾਂ ਹੀ ਤਾਂ ਉਹ ਰਿਸ਼ਤਾ ਮੈਂ ਇੱਥੇ ਲੈ ਕੇ ਆਈ, ਜੇ ਉਹ ਦੁਖੀ ਸੀ ਤਾਂ।
ਉਹੀ ਤਾਂ ਮੈਂ ਕਹਿੰਦਾ ਵੀ ਚੱਲ ਬਹੁਤ ਵਧੀਆ ਗੱਲ ਹੈ ਵੀ ਤੁਸੀਂ ਇਕੱਠੀਆਂ ਰਹੋਗੀਆਂ ਤਾਂ ਬਹੁਤ ਵਧੀਆ, ਪਰ ਗੱਲ ਕੀ ਹੈ ਕਿ ਹੁਣ ਰਾਜਪਾਲ ਨੂੰ ਸਮਝਾਉਂਦੀ ਆ, ਉਹ ਬੇਬੇ ਨੂੰ ਸਮਝਾਊਂਗਾ ਮੈਂ ਤੇ ਜਾਂ ਫਿਰ ਰਾਜਪਾਲ ਨੂੰ, ਕੋਈ ਗੱਲ ਨਹੀਂ ਆ ਜਾਂਦੇ, ਗੱਲ ਕਰੂੰਗਾ ਉਹਦੇ ਨਾਲ ਮੈਂ ਵੀ, ਐਂ ਨਹੀਂ ਸਰਨਾ ਪੁੱਤ ਵੀ ਹੁਣ ਤੂੰ ਵਿਆਹ ਹੈ, ਹਾਂ ਕੱਲ ਨੂੰ ਜਵਾਕ ਹੋ ਜਾਊਗਾ, ਵੀ ਉਹੀ ਮੈਂ ਗੱਲ ਕਰਾਂ, ਕੱਲ ਨੂੰ ਜਵਾਕ ਹੋ ਗਿਆ, ਉਹ ਵੀ ਆਪਣੇ ਸਿਰ ਤੇ ਛੱਡ ਦੂਗਾ ਵੀ ਫਿਰਦਾ ਵੱਡਾ ਭਾਈ, ਆਪਾਂ ਕਿੰਨਾ ਕਰਾਂਗੇ।
ਹੂੰ। ਵੀ ਕੰਮ ਤਾਂ ਕਰਨਾ ਪਊ, ਹਾਂ ਕੱਲ ਨੂੰ ਕੋਈ ਜਵਾਕ। ਹਾਂ ਇਹ ਤਾਂ ਹੈ ਜੀ, ਹੁਣ ਤਾਂ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ।
ਹੂੰ।
ਹੁਣ ਉਹ ਤਾਂ ਤੁਸੀਂ ਸਮਝਾਉਂਗੇ ਨਾ ਜਦੋਂ ਆ ਗਏ, ਤੁਸੀਂ ਕਹੋ ਕੋਈ ਐ ਨਹੀਂ ਚੱਲਣਾ, ਚੱਲ ਮਹੀਨੇ 'ਚ ਕੋਈ ਇੱਕ ਅੱਧੀ ਵਾਰ ਬੰਦਾ ਜਾ ਵੜਦਾ ਬਾਹਰ, ਵੀ ਤੁਸੀਂ ਮਾੜਾ ਜਿਹਾ ਉਹਨੂੰ ਕਹਿ ਦਿਓ, ਬੇਬੇ ਨੂੰ ਕਹਿ ਦਿਓ, ਉਹ ਕਹਿ ਦੂਗਾ। ਹਾਂ।
ਹਾਂ, ਇਹ ਨਹੀਂ ਕਹਿੰਦੇ ਵੀ ਤੇਰੀਆਂ ਯਾਰੀ ਦੋਸਤੀਆਂ ਬੰਦ ਕਰਦੇ ਅਸੀਂ, ਉਹਨਾਂ ਨੂੰ ਰੱਖ ਬਾਹਰ ਰੱਖ, ਕੋਈ ਗੱਲ ਨਹੀਂ, ਘੰਟਾ ਦੋ ਘੰਟੇ ਹੁੰਦੇ ਆ ਵੀ ਉਦੋਂ ਬੰਦਾ ਜਾ ਆ।
ਹਾਂ।
ਐਂ ਤਾਂ ਨਹੀਂ ਯਾਰ ਵੀ ਤੜਕੇ ਦਾ ਨਿਕਲਿਆ ਹੱਥਾਂ ਤੱਕ ਇਹੋ ਜਿਹੇ ਭਾਂਡੇ ਕਿਹੜੇ ਕਿਹੜੇ ਕੰਮ ਹੋਵੇ ਹੈਂ, ਆਪਦੇ ਘਰ ਦੇ ਕੰਮ ਦਿਖਦੇ ਨਹੀਂਗੇ।
ਹੂੰ।
ਨਾ ਹੁਣ ਖੇਤ ਫਿਰ ਕੀ ਕੀ ਚੱਲੀ ਜਾਂਦਾ?
ਚੱਲਣਾ ਕੀ ਹੈਗਾ, ਹੁਣ ਪਾਣੀ ਛੱਡ ਕੇ ਆਇਆਗਾ।
ਅੱਛਾ।
ਹਾਂ, ਚਾਹ ਪੀਣ ਆਇਆ ਸੀ, ਮੈਂ ਕਿਹਾ ਚਾਹ ਪੀਆਂ ਮੈਂ, ਮਗਰ ਜੇ ਹੁੰਦਾ ਠੀਕ ਹੈ ਉੱਥੇ ਦੇ ਲੈਂਦਾ। ਹੁਣ ਜੇ ਕੋਈ ਘਰ ਘੂਰਾ ਪੈ ਗਿਆ ਫਿਰ ਫਿਰ ਕੰਮ ਖਰਾਬ ਹੋ ਜਾਊਗਾ।
ਇਹ ਤਾਂ ਹੈ। ਹੁਣ ਮੈਂ ਵੀ ਆਹ ਹਰਪ੍ਰੀਤ ਗੁੱਸ ਜੇ ਕਰਦੀ ਫਿਰਦੀ ਸੀ, ਮੰਮੀ ਨੂੰ ਫੋਨ ਲਾਇਆ ਸੀਗਾ।
ਹੂੰ। ਹਾਂ।
ਮੰਮੀ ਕਹਿੰਦੀ ਤੇਰਾ ਮਾਮਾ ਆਇਆ ਸੀਗਾ ਸੰਧਾਰਾ ਦੇਣ ਮੇਰੇ ਕੋਲ, ਕਹਿੰਦੀ ਮੈਂ ਤਾਂ ਬਥੇਰਾ ਹਜ਼ਾਰ ਲਾਇਆ ਵੀ ਤੁਸੀਂ ਕੁੜੀ ਕੋਲ ਕਿਉਂ ਨਹੀਂ ਜਾਂਦੇ ਹੈਗੇ ਹਨਾ।
ਹੂੰ।
ਤੇ ਪਤਾ ਨਹੀਂ ਹੁਣ ਜਾ ਕੇ ਕਰੂਗਾ ਮਾਮਾ ਕੋਈ ਗੱਲਬਾਤ, ਕੀ ਬਣਦਾ ਕੀ ਨਹੀਂ ਬਣਦਾ। ਆਹੀ ਬਸ ਰੁਝੇਵਿਆਂ 'ਚ ਤੁਰੇ ਫਿਰਦੇ ਆ ਸਾਰੇ, ਕੀ ਕਰੀਏ, ਕੀ ਸਮਝ ਨਹੀਂ ਆਉਂਦਾ ਬਸ।
ਚੱਲ ਕੋਈ ਗੱਲ ਨਹੀਂ, ਜੇ ਆਉਂਦਾ ਨਾ ਤੂੰ ਐਂ ਕਰੀ, ਠੀਕ ਹੈ, ਬੇਬੇ ਨੂੰ ਕਹਿ ਦੀ, ਕਹਿ ਵੀ ਇਹਨੂੰ ਲਾਡੀ ਬੁਲਾਈ ਜਾਂਦਾ ਖੇਤ, ਮੇਰੇ ਕੋਲੇ ਭੇਜੀ ਖੇਤ ਉਹਨੂੰ।
ਹੂੰ। ਠੀਕ ਹੈ। ਅੱਜ ਤਾਂ ਆਉਂਦਾ ਨਹੀਂ ਉਹ, ਅੱਜ ਨਹੀਂ ਆਉਂਦਾ ਉਹ।
ਹੈਂ?
ਦੱਸ ਅੱਜ ਤਾਂ ਗਿਆ ਉਹ, ਅੱਜ ਦੋ ਦੋ ਦਿਨ ਲਾ ਕੇ ਆਊਗਾ।
ਇਹ ਜਿਹਾ ਕਿਹੜੀ ਥਾਂ ਜਾ ਵੜਿਆ ਘੁੰਮਣ ਉਹ?
ਪਹਾੜਾਂ ਪਹੂੜਾਂ 'ਚ ਗਿਆ ਕਹਿੰਦੇ ਘੁੰਮਣ।
ਕਮਾਲ ਹੋ ਗਈ ਯਾਰ, ਮੀਂਹ ਪਈ ਜਾਂਦਾ ਗਾ, ਐਂ ਵੀ ਨਹੀਂ ਦੇਖਦੇ, ਠੀਕ ਹੈ। ਪਤਾ ਨਹੀਂ ਇੱਕ ਤਾਂ ਨਾਲ ਦੇ ਮੇਰੇ ਸਾਲੇ ਇਹੋ ਜਿਹੇ ਆ ਵੀ ਜਿਹੜਾ ਖਿੱਚ ਕੇ ਲੈ ਜਾਂਦੇ ਆ, ਵੀ ਮੀਂਹ ਮੂੰਹ ਪੈਂਦੇ ਆ ਉਧਰ, ਕੋਈ ਪਹਾੜ ਜਾਊਗਾ ਡਿੱਗ ਉੱਤੇ ਤੇ ਜਾਊਗਾ ਮਰ। ਕੀ ਮੈਂ ਮੇਰੇ ਮੂੰਹ ਚੋਂ ਕਿਹੋ ਜਿਹੇ ਸ਼ਬਦ ਕਢਾਉਂਦਾ ਗਾ।
ਐਂ ਕਿਉਂ ਬੋਲਦੇ ਹੋ ਤੁਸੀਂ ਪੁੱਠਾ ਸਿੱਧਾ?
ਫਿਰ ਹੋਰ ਪਾਸੇ ਜਾ ਵੜੇ, ਹੋਰ ਥਾਵਾਂ ਥੋੜੀਆਂ ਨੇ। ਹੈਂ, ਮੌਸਮ ਵੀ ਦੇਖਣਾ ਚਾਹੀਦਾ, ਗਰਮੀਆਂ 'ਚ ਜਾ ਵੜੇ।
ਹੁਣ ਉਹ ਤਾਂ ਹੁਣ ਹਰਪ੍ਰੀਤ ਨੂੰ ਰੋਕਣਾ ਚਾਹੀਦਾ। ਹੁਣ ਵਿਚਾਰੀ ਹਰਪ੍ਰੀਤ ਡਰਦੀ ਬੋਲਦੀ ਨਹੀਂ ਹੈਗੀ ਉਹ ਤੋਂ ਹਜੇ। ਉਹ ਤਾਂ ਹਰਪ੍ਰੀਤ ਰੋਕ ਕੇ ਫੇਰ ਹੀ ਆ। ਹਰਪ੍ਰੀਤ ਨੂੰ ਮੈਂ ਸਮਝਾਉਂਗੀ ਵੀ ਤੂੰ ਰੋਕਿਆ ਕਰ, ਵੀ ਭਈ ਐ ਨਹੀਂ ਮੈਂ ਜਾਣ ਦਿਆ ਕਰਦੀ ਵਾਰੀ ਵਾਰੀ। ਹਾਂ।
ਤੂੰ ਕਰ ਲਈ ਗੱਲ ਆਹੋ, ਹੈਂ, ਤੂੰ ਗੱਲ ਕਰੀ, ਹਿਸਾਬ ਨਾਲ ਗੱਲ ਕਰੀ।
ਹਾਂ।
ਚੱਲ ਠੀਕ ਹੈ, ਕੋਈ ਨਹੀਂ, ਮੈਂ ਜਾਨਾ ਗਾ ਤੇ ਮੈਂ ਹੱਥ ਨੇ ਮੁੰਡੇ ਨੂੰ ਭੇਜੂਗਾ, ਜੇ ਉੱਥੇ ਨੇ ਟਾਈਮ ਲੱਗਿਆ ਤਾਂ ਠੀਕ ਆ ਯਾਰ, ਠੀਕ ਹੈ, ਤੇ ਮੁੰਡੇ ਨੂੰ ਭੇਜੂਗਾ ਤੇ ਉਹ ਰੋਟੀ ਲੈ ਜਾਊਗਾ ਫੜ ਕੇ।
ਹਮ, ਚੰਗੋ ਜੀ, ਕੋਈ ਗੱਲ ਨੀ।
ਹਾਂ।
ਠੀਕ ਹੈ, ਤੁਸੀਂ ਵਗ ਜਾਓ ਚਲੋ। ਹੁਣ ਵੀ ਖਾ ਜਾਂਦੇ ਰੋਟੀ।
ਬਸ ਰੋਟੀ ਨਾ ਹੁਣ ਖਾ ਕੇ ਕਿੱਥੇ ਕੰਮ ਹੋਊਗਾ।
ਚਲੋ ਚੰਗਾ। ਬਾਟੀ ਲੈ ਜਾਂਦੇ, ਬਾਹਰ ਰੱਖ ਦਿਓ।
ਗੁੰਮ ਜਿਹਾ ਕਰ ਰੱਖਿਆ। ਕਿੱਧਰ ਜਾਣਾ?
ਬੇਬੇ, ਮੇਰੀ ਗੱਲ ਸੁਣ,
ਹਾਂ।
ਤੂੰ ਮਾੜਾ ਮੋਟਾ ਰੋਕ ਲਿਆ ਕਰਨਾ ਉਹਨੂੰ, ਹੈ ਵਿਆਹ ਬਹਿ ਗਿਆ ਉਹ, ਕਬੀਲਦਾਰੀ ਆ ਉਹਦੇ ਸਿਰ ਤੇ, ਉਹ ਜਮਾਂ ਹੀ ਮੇਰੇ ਤੇ ਸਿੱਟੀ ਬੈਠਾ ਸਾਰਾ ਕੁਛ।
ਤੇ ਪੁੱਤ ਉਹਨੂੰ ਮੈਂ ਕੀ ਕਹਾਂ, ਉਹਨੂੰ ਆਪ ਤੋਂ ਹੀ ਆਉਣਾ ਚਾਹੀਦਾ। ਕਿਹਾ ਤਾਂ ਸੀ, ਉਹ ਕਿਹੜਾ ਆਖੇ ਲੱਗਦਾ।
ਫਿਰ ਜਾ ਵੜਿਆ ਪਹਾੜਾਂ ਨਹੀਂ ਅੱਜ ਕੀ ਰੱਖਿਆ ਸੀ ਪਹਾੜਾਂ ਦੇ ਵਿੱਚ, ਮੀਂਹ ਪਈ ਜਾਂਦਾ ਉੱਥੇ, ਕੋਈ ਪਹਾੜ ਜਾਊਗਾ ਰਿਸਕ, ਫਿਰ ਕੀ ਕਰੂਗਾ?
ਮੈਨੂੰ ਤਾਂ ਸ਼ਰਮ ਨਹੀਂ ਆਉਂਦੀ, ਜਿਹੜਾ ਕੋਈ ਕਹਿ ਦਿੰਦਾ ਉਹਦੇ ਨਾਲ ਤੁਰ ਪਾਂਦਾ।
ਤੁਰ ਪੈਂਦਾ ਨਾਲ ਨਾ ਇਹਨੂੰ ਕਹਿਣਾ ਹਰਪ੍ਰੀਤ ਨੂੰ ਰੋਕੂਗੀ, ਮਾੜਾ ਮੋਟਾ ਸਮਝਾਊਗੀ ਉਹਨੂੰ।
ਕਿਹਾ ਸੀ ਮੈਂ ਉਹਦੇ, ਮੈਂ ਕਿਹਾ ਭਾਈ ਤੂੰ ਕਿਹਾ ਕਰ, ਸਾਡਾ ਕਿਹਾ ਗੁੱਸਾ ਮੰਨਦਾ।
ਹਾਂ,
ਅੱਗੇ ਕਹਿੰਦੀ ਆ ਕਿ ਮੇਰੀ ਕਿਹੜਾ ਗੱਲ ਮੰਨਦਾ ਉਹ।
ਐਵੇਂ ਲੁੱਚੇ ਲੰਡਿਆਂ ਨਾਲ ਵਗ ਜਾਂਦਾ ਗਾ, ਜਦੋਂ ਜੀ ਕਰਦਾ ਉਹਦੀ ਵਗ ਜਾਂਦਾ ਗਾ, ਕੋਈ ਚੰਦ ਚਾੜ ਦੂਗਾ ਫਿਰ ਝਾਕੀ ਜਾਈ।
ਹਾਂ, ਕੀ ਕਰੀਏ ਪੁੱਤ, ਮੈਂ ਤਾਂ ਹੁਣ ਬਥੇਰਾ ਸਮਝਾਉਣੀ ਆ। ਤੂੰ ਉਹਨੂੰ ਕਹਿ ਦੀ ਵੀ ਭਰਾਵਾ ਮੈਥੋਂ ਇਕੱਲੇ ਤੋਂ ਨਹੀਂ ਕੰਮ ਸੰਭਦਾ।
ਮੈਂ ਤਾਂ ਫਿਰ ਕਹੂੰਗਾ ਹੀ ਹੁਣ, ਮੈਂ ਤਾਂ ਸਿੱਧੀ ਜੀ ਗੱਲ ਕਹੂੰਗਾ ਵੀ ਬਈ ਆਪਦੀ ਕਬੀਲਦਾਰੀ ਆਪ ਸਾਂਭ, ਠੀਕ ਹੈ, ਆਪਦੀ ਜਿਹੜੀ ਖੇਤੀਬਾੜੀ ਆਪ ਕਰਿਆ ਕਰ, ਤੂੰ ਮੇਰੇ ਤੇ ਸੱਟਿਆ ਨਾ ਸਾਰਾ ਕੁਛ ਯਾਰ, ਐਂ ਥੋੜੀ ਹੈਗਾ।
ਹਾਂ,
ਹੈਂ, ਮੈਂ ਤਾਂ ਉੱਥੇ ਪਾਣੀ ਛੱਡਦਾ ਛੱਡ ਕੇ ਆਇਆ, ਉੱਥੇ ਬੰਦਾ ਬਹਾ ਕੇ ਆਇਆ, ਮੈਂ ਕਿਹਾ ਮਾੜਾ ਮੋਟਾ ਧਿਆਨ ਰੱਖੀ ਯਾਰ, ਚਾਹ ਪੀਣ ਚਾਹ ਤਾਂ ਮੈਨੂੰ ਕੋਈ ਫੜਾਉਣ ਨਹੀਂ ਆਇਆ ਉੱਥੇ ਮਗਰ।
ਤਾਂ ਹੀ ਤਾਂ ਚੰਬਲਿਆ ਪਿਆ ਜਦੋਂ ਤੂੰ ਨਹੀਂ ਕਹਿੰਦਾ।
ਹੂੰ।
ਤੂੰ ਕਹਿੰਦਾ ਨਾ ਚੱਲ ਕੋਈ ਨਾ ਮੈਂ ਸਾਂਭ ਲੂੰਗਾ ਸਾਂਭ ਲੂੰਗਾ। ਹਾਂ,
ਸਾਂਭ ਲੂੰਗਾ, ਮੈਨੂੰ ਕੀ ਪਤਾ ਸੀ ਐਂ ਕਰੂਗਾ। ਮੈਨੂੰ ਤਾਂ ਐ ਸੀਗਾ ਵੀ ਜਦੋਂ ਇਹਦਾ ਵਿਆਹ ਹੋ ਗਿਆ ਬਈ ਠੀਕ ਹੋ ਜਾਊਗਾ, ਉਦੋਂ ਬਾਅਦ ਠੀਕ ਹੋ ਜਾਊਗਾ, ਪਰ ਇਹ ਫੇਰ ਉਸੇ ਲੱਛਣਾਂ ਦੀ ਆ।
ਤੇਰੇ ਕੋਲੇ ਫੋਨ ਆਇਆ ਸੀ ਉਹਦਾ?
ਫੋਨ ਚੱਕਦਾ ਨਹੀਂ ਮੇਰਾ ਤਾਂ, ਉਹਨੂੰ ਪਤਾ ਵੀ ਹੁਣ ਬੋਲੂਗਾ, ਚੱਕਦਾ ਨਹੀਂ। ਤੜਕੇ ਦੇ ਚਾਰ ਫੋਨ ਲਾ ਲਏ, ਮੈਂ ਤਾਂ ਚਾਹ ਨੂੰ ਫੋਨ ਲਾਉਂਦਾ ਸੀ, ਮੈਂ ਤਾਂ ਹੁਣ ਦੱਸਿਆ ਮਨਿੰਦਰ ਨੇ ਵੀ ਉਹਦਾ ਉਹਦਾ ਭਾੜਾ ਨਹੀਂ ਨਿਕਲ ਗਿਆ।
ਕੋਈ ਨਾ, ਹਰਪ੍ਰੀਤ ਨੂੰ ਮੈਂ ਕਹਿੰਦੀ ਵੀ ਮੈਨੂੰ ਫੋਨ ਲਾ ਕੇ ਦੇ ਭਾਈ, ਮੈਂ ਕਰਾਂ ਗੱਲ, ਵੀ ਤੂੰ ਮੁੜ ਕੇ ਆ ਜਾ, ਉਹ ਕੱਲਾ ਔਖਾ ਹੁੰਦਾ ਕੰਮ ਕਰਨੀਓ।
ਹਾਂ, ਨਹੀਂ ਉਹ ਐਂ ਕਿਵੇਂ ਜਾ ਵੜਿਆ? ਉਹ ਕਾਹਦੇ ਸਿਰ ਤੇ ਆ ਵਗ ਗਿਆ? ਜੇ ਤੂੰ ਉਹਨੂੰ ਰੁਪਈਏ ਦਿੱਤੇ ਆ ਤੂੰ ਕੱਢ ਕੇ ਅੰਦਰੋਂ, ਫੇਰ ਹੀ ਤਾਂ ਗਿਆਗਾ। ਨਾ ਦਿਆ ਕਰ ਰੁਪਈਏ ਉਹਨੂੰ।
ਕੀ ਕਰਾਂ ਪੁੱਤ, ਉਹ ਤਾਂ ਕਹਿੰਦਾ ਮੈਂ ਥੋੜਾ ਜਿਹਾ ਕੰਮ ਕਰਾ ਕੇ ਲਿਆਉਣਾ, ਕਹਿੰਦਾ ਗੱਡੀ ਦਾ ਪੈਸੇ ਦੇ ਦੇ, ਮੈਨੂੰ ਕੀ ਪਤਾ ਵੀ ਉਧਰ ਟੱਪ ਜੂਗਾ।
ਹਾਂ, ਟੱਪ ਜੂਗਾ।
ਹੂੰ
ਕੰਮ ਕਰਾ ਕੇ ਲਿਆਉਣਾ ਕੰਮ, ਹੁਣ ਮੈਨੂੰ ਪਤਾ ਹੀ ਹੈ ਕਿਹੜੇ ਗੱਡੀ ਦੇ ਹੁੰਦੇ ਆ, ਕਿਹੜੇ ਨਹੀਂ ਹੁੰਦੇ। ਹੁਣ ਆ ਜਾਊਗਾ ਲਾ ਕੇ ਵੀਹ ਹਜ਼ਾਰ ਨੂੰ ਅੱਗ।
ਕੀ ਕਰੀਏ ਫਿਰ ਦੱਸ ਹੁਣ ਮੈਂ ਕੀ ਕਹਾਂ ਉਹਦੇ, ਕੀ ਡਾਂਗ ਮਾਰਾਂ? ਹਾਂ,
ਡਾਂਗ ਮਾਰਨ ਵਾਲੀ ਗੱਲ ਨਹੀਂ, ਮੈਂ ਤੈਨੂੰ ਐਂ ਕਹਿਣਾ ਵੀ ਹਰਪ੍ਰੀਤ ਨੂੰ ਮਾੜਾ ਜਿਹਾ ਸਮਝਾ ਦੇ, ਠੀਕ ਹੈ, ਵੀ ਉਹਨੂੰ ਖਿੱਚ ਲੂਗੀ, ਖਿੱਚ ਲੂਗੀ।
ਚੱਲ ਇਸੇ ਨੂੰ ਕਹਿੰਦੀ ਹਾਂ ਮੈਂ ਹਰਪ੍ਰੀਤ ਨੂੰ, ਠੀਕ ਹੈ ਨਾ?
ਹਾਂ, ਹੋਰ ਕੀ ਐ, ਐਂ ਥੋੜੀ ਹੁੰਦਾ ਵੀ ਚੱਲ ਐਤਕੀ ਜਾਂਦਾ ਜਾਇਆ ਉਹਨਾਂ ਦੇ, ਕੋਈ ਗੱਲ ਨਹੀਂ, ਪਰ ਗਾਂਹ ਤੋਂ ਜਿਹੜੇ ਆਉਂਦੇ ਆ ਉਹਨਾਂ ਨੂੰ ਕਹਿ ਦੇ ਵੀ ਚੱਲ ਠੀਕ ਆ, ਇਹ ਮਿਲਣਾ ਵਰਤਣਾ ਦੇ ਯਾਰਾਂ ਦੋਸਤਾਂ ਨਾਲ, ਹੱਥ ਨੇ ਘੰਟਾ ਜਾਇਆ ਇਹਨਾਂ ਕੋਲ, ਅਸੀਂ ਕਿਹੜਾ ਤੈਨੂੰ ਰੋਕਦੇ ਆ, ਪਰ ਆਪਦੇ ਘਰ ਨੂੰ ਵੀ ਸਮਝ।
ਉਹ ਤਾਂ ਬੇਫਿਕਰਾ ਹੋ ਕੇ ਤੁਰਿਆ ਫਿਰਦਾ ਹੈ, ਜਿਵੇਂ ਭੋਰਾ ਫਿਕਰ ਨਹੀਂ, ਕੋਈ ਘਰ ਬਾਰ ਦਾ ਤਾਂ ਹੈ ਹੀ ਨਹੀਂ ਉਹਨੂੰ।
ਹਾਂ, ਇਹਨੂੰ ਲੈ ਜਾ, ਹਰ ਹਰਪ੍ਰੀਤ ਨੂੰ ਲੈ ਜਾ ਅੰਮ੍ਰਿਤਸਰ ਲੈ, ਉੱਥੇ ਜਾ ਵੀ ਚੰਗੀ ਥਾਂ ਤੇ, ਰੋਕਦੇ ਨਹੀਂ ਆਪਾਂ, ਜਾ ਵੜਿਆ ਪਹਾੜਾਂ ਦੇ ਵਿੱਚ, ਉੱਥੇ ਪਤਾ ਨਹੀਂ ਕੀ ਕਰਨਗੇ ਕੀ ਨਾ ਕਰਨਗੇ।
ਹਾਂ, ਕਰਨਾ ਕੀ ਹੈ ਇਹਨਾਂ ਨੇ, ਪੈਸੇ ਖਰਾਬ ਕਰਨੇ ਆ, ਹੋਰ ਕੀ ਉੱਥੇ ਜਾ ਕੇ ਕਰਨਾ ਇਹਨਾਂ ਨੇ।
ਹਾਂ, ਬਸ
ਚੱਲ ਕੋਈ ਨਾ, ਮੈਂ ਫੋਨ ਲਾ ਕੇ ਕਹਿਨੀ ਆ ਉਹਨੂੰ।
ਬੇਬੇ ਤੂੰ ਉਹਨੂੰ ਸਮਝਾ ਵੀ ਤੇਰਾ ਭਾਈ ਆ ਇਹ, ਵੀ ਮੈਂ ਵੀ ਉਹਦੇ ਨਾਲ ਦਾ ਹੀ ਜੰਮਿਆ ਪਿਆ, ਠੀਕ ਆ, ਮੈਨੂੰ ਇਕੱਲੇ ਨੂੰ ਕੰਮ ਸੁੱਖ ਕੇ ਨਹੀਂ ਦਿੱਤਾ, ਵੀ ਨਾਲ ਕੰਮ ਕਰਾਇਆ ਕਰੇ, ਐਂ ਥੋੜੀ ਹੈਗਾ।
ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਮੈਂ ਕਹਿਨੀ ਉਹਨੂੰ ਫੋਨ ਲਾ ਕੇ ਵੀ ਭਾਈ ਆ ਜਾ, ਕਿੰਨੇ ਦਿਨ ਲਾ ਕੇ ਆਵੇਂਗਾ ਹੁਣ ਤੂੰ?
ਕਿੰਨੇ ਦਿਨ ਲਾਉਣ ਨੂੰ ਕਿ ਉਹਨੂੰ ਕਹੇ ਆ ਇੱਥੇ ਕੰਮ ਖੜਿਆ, ਕੰਮ ਚੜਿਆ ਖੜਿਆ ਨਾਲ ਤੇ।
ਚੱਲ ਕੋਈ ਨਾ, ਮੈਂ ਕਰ ਲੈਣੀ ਆ ਗੱਲ।
ਹੋਰ ਕੀ ਹੈਗਾ। ਹੁਣ ਮੇਰੀ ਗੱਲ ਸੁਣ, ਮੈਂ ਜਾਣਾਗਾ ਤੇ ਮੈਂ ਭੇਜੂਗਾ ਉਹਨੂੰ ਮੂਸਲੀ ਨੂੰ, ਉਹਨੂੰ ਮੈਂ ਰੋਟੀਆਂ ਫੜਾ ਦੀਆਂ ਹੱਥ ਨੇ।
ਹਾਂ, ਚੰਗਾ ਫੜਾ ਦੂੰਗੀ ਕਹਿ। ਇਹ ਵੀ ਕੀ ਕਰੇ ਜਵਾਕ ਦੱਸ, ਘਰ ਕਨੀ ਹੋਵੇ ਕਿ ਖੇਤ ਬਣੀ ਹੋਵੇ, ਉਹਨ ਤਾਂ ਸ਼ਰਮ ਲਾ ਰੱਖੀ ਐ। ਹੁਣ ਮੈਂ ਇਹਨੂੰ ਕੀ ਕਹਾਂ ਵੀ ਪੈਸੇ ਤਾਂ ਮੈਂ ਇੱਥੋਂ ਹੀ ਲੈ ਕੇ ਗਿਆ, ਜੇ ਹੁਣ ਸਾਰੀ ਗੱਲ ਦੱਸਦੀ ਆ ਤਾਂ ਘਰੇ ਕਲੇਸ਼ ਪੈਂਦਾ। ਚੱਲ ਕੋਈ ਨਾ, ਹਰਪ੍ਰੀਤ ਨੂੰ ਮੈਂ ਕਹਿੰਦੀ ਵੀ ਭਾਈ ਫੋਨ ਲਾ ਕੇ ਦੇ ਮੈਨੂੰ।
ਰਾਜਪਾਲ ਨੇ ਵੀ ਨਾ ਮੈਨੂੰ ਤਾਂ ਫੋਨ ਹੀ ਨਹੀਂ ਕੀਤਾ, ਸਵੇਰ ਦਾ ਗਿਆ ਵੀ ਐਂ ਨਹੀਂ ਵੀ ਦੱਸਦਾ ਪਹੁੰਚ ਗਿਆ ਕਿ ਨਹੀਂ। ਮੈਨੂੰ ਤਾਂ ਫਿਕਰ ਜਿਹਾ ਹੋਇਆ ਪਿਆ, ਯਾਰਾਂ ਦੋਸਤਾਂ ਨਾਲ ਜਾ ਕੇ ਉੱਥੇ ਭੁੱਲ ਹੀ ਜਾਂਦੇ ਨੇ ਫੋਨ ਕਰਨਾ ਘਰੇ ਤਾਂ।
ਕੀ ਕਰੀ ਜਾਂਦੀ ਹਰਪ੍ਰੀਤ?
ਅਹ ਕੁਛ ਨਹੀਂ ਮੰਮੀ।
ਮੈਂ ਤੈਨੂੰ ਐਂ ਕਹਿੰਦੀ ਸੀ, ਰਾਜਪਾਲ ਦਾ ਫੋਨ ਨਹੀਂ ਆਇਆ?
ਹਾਂਜੀ, ਬਹਿ ਜਾਓ। ਨਾ ਮੰਮੀ, ਆਇਆ ਨਹੀਂਗਾ ਉਹਨਾਂ ਦਾ ਫੋਨ ਮੇਰੇ ਕੋਲ।
ਤੂੰ ਉਹਨਾਂ ਫੋਨ ਲਾ ਕੇ ਦੇ ਮੈਨੂੰ, ਉਹਦੇ ਨਾਲ ਮੈਂ ਗੱਲ ਕਰਾਂ।
ਤੁਸੀਂ ਗੱਲ ਕਰਨੀ ਆ?
ਹਾਂ।
ਮੰਮੀ, ਹੁਣ ਤਾਂ ਉਹ ਕਿਹੜੀ ਗੱਲ ਕਰਨਗੇ, ਹੁਣ ਤਾਂ ਨਾਲ ਉਹਨਾਂ ਦੇ ਦੋਸਤ ਨੇ।
ਗੱਲ ਨਹੀਂ ਪੁੱਤ, ਉਹ ਲਾਡੀ ਕਹਿ ਕੇ ਗਿਆ ਮੈਨੂੰ, ਉਹ ਕੱਲਾ ਔਖਾ ਹੁੰਦਾ ਜਵਾਕ।
ਅੱਛਾ ਵੀਰਾ, ਚਲ ਮੈਂ ਦੇਖ ਲੈਣੀ ਆ ਲਾ ਕੇ ਮੰਮੀ, ਜੇ ਚੱਕ ਲਿਆ ਤਾਂ ਠੀਕ ਹੈ, ਕਰ ਲਿਓ।
ਨਹੀਂ ਚੱਲ ਜੇ ਜਾਣਾ ਇੱਕ ਅੱਧਾ ਦਿਨ ਵਗ ਜੇ, ਉਹ ਤਾਂ ਜਾ ਕੇ ਹੀ ਬੈਠ ਜਾਂਦਾ, ਸ਼ਰਮ ਹੀ ਲਾ ਲੈਂਦਾ, ਐ ਨਹੀਂ ਸੋਚਦਾ ਵੀ ਮੇਰਾ ਭਰਾ ਔਖਾ ਹੁੰਦਾ ਮਗਰੋਂ ਕੰਮ ਧੰਦੇ ਨੂੰ।
ਉਹ ਬਸ ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਇਹਨਾਂ ਦਾ, ਇਹ ਕਿਹੜਾ ਗੱਲ ਸੁਣਦੇ ਨੇ। ਹੁਣ ਪਤਾ ਨਹੀਂ ਚੱਕਣਗੇ ਕਿ ਨਹੀਂ।
ਭਾਈ ਉਹ ਤਾਂ ਵਿਹਲੇ ਨੇ ਜਿਨ੍ਹਾਂ ਨਾਲ ਜਾਂਦਾ ਹੈ, ਇਹ ਤਾਂ ਕਬੀਲਦਾਰ ਹੈ, ਇਹ ਤਾਂ ਸੋਚੇ ਪਿੱਛੇ।
ਕਦੇ ਉਹੀ ਨਾ ਮੰਮੀ ਮੈਨੂੰ ਬੋਲਣ ਲੱਗ ਜਾਣ ਵੀ ਪਿੱਛੋਂ ਫੋਨ ਕਰੀ ਜਾਂਦੀ ਹੈ।
ਤੈਨੂੰ ਕੀ ਬੋਲੂਗਾ, ਮੈਂ ਕਦੋਂ ਮੈਂ ਲਵਾਇਆ ਸੀ ਫੋਨ।
ਮੈਂ ਤਾਂ ਡਰ ਜਿਹਾ ਲੱਗਦਾ।
ਹਾਂ, ਹੈਲੋ, ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਚੱਕ ਲਿਆ ਮੰਮੀ।
ਬੋਲ ਇੱਕ ਮਿੰਟ।
ਲਾ ਦੇ ਭਾਈ, ਲੈ ਆ ਕੱਟ ਕੇ ਜੇ ਲਾ, ਪਤਾ ਨਹੀਂ ਕੀ ਹੋ ਗਿਆ ਕਹਿੰਦਾ।
ਉਹ ਕਈ ਵਾਰ ਮੰਮੀ ਨੈਟਵਰਕ ਪ੍ਰੋਬਲਮ ਹੁੰਦੀ ਹੈ ਨਾ, ਤਾਂ ਕਰਕੇ।
ਹਾਂ,
ਕੋਈ ਨਾ, ਲਾ ਦਨੀ।
ਪਤਾ ਨਹੀਂ ਕੀ ਕਰਦਾ ਕੀ ਨਾ।
ਹੈਲੋ।
ਹੈਲੋ।
ਲੈ।
ਹੈਲੋ, ਆ ਲਓ ਜੀ, ਮੰਮੀ ਨਾਲ ਗੱਲ ਕਰ ਲਓ।
ਹੈਲੋ। ਕਰਾ।
ਹਾਂ ਭਾਈ, ਕਦੋਂ ਆਵੇਂਗਾ ਮੁੜ ਕੇ?
ਓਏ ਮਾਂ, ਅੱਜ ਤਾਂ ਗਿਆ ਗਾ, ਦੱਸ ਹੁਣ ਏਡੀ ਛੇਤੀ ਬਾਹਾਂ ਆਕੜ ਗਈਆਂ?
ਲੈ ਦੱਸ, ਅਕੇ ਬਾਹਾਂ ਆਕੜ ਗਈਆਂ। ਤੈਨੂੰ ਪਤਾ ਨਾ ਤੇਰਾ ਭਰਾ ਪਿੱਛੇ ਔਖਾ ਹੁੰਦਾ ਕੰਮ ਕਰਨੀਓ।
ਉਹ ਦੋ ਘੰਟੇ ਤਾਂ ਹੋਏ ਆ ਹਜੇ, ਏਡੀ ਛੇਤੀ ਪਹਿਲਾਂ ਕੀ ਔਖਾ ਹੋ ਗਿਆ? ਸਾਰਾ ਕੰਮ ਮੈਂ ਨਿਬੇੜ ਕੇ। ਓਏ ਮਾਂ, ਹਜੇ ਤਾਂ ਉੱਥੇ ਵੀ ਨਹੀਂ ਪਹੁੰਚਿਆ ਪੂਰਾ ਮੈਂ ਪ੍ਰੋਪਰ, ਤੁਸੀਂ ਮਗਰ ਪਹਿਲਾਂ ਹੀ ਔਖੇ ਹੋ ਗਏ ਹੈਂ।
ਮੈਂ ਭਾਈ ਔਖਾ ਤਾਂ ਹੋਣਾ, ਹੁਣ ਕੱਲਾ ਜਣਾ ਇਹ ਖੇਤ ਦਾ ਸਾਹਮਣੇ ਕਿ ਘਰ ਦਾ ਸਾਹਮਣੇ, ਤੂੰ ਆਪ ਹੀ ਸੋਚ ਲੈ।
ਉਹ ਫੇਰ ਕਿੱਡੀ ਗੱਲ ਹੈ, ਕਿਹੜਾ ਖੁਰਜੂਗਾ ਦੱਸ ਵੀ ਨੂਨ ਹੈਗਾ। ਇੱਕ ਦਿਨ ਮੈਨੂੰ ਵੀ ਘੁਮਾਉਂਦੇ ਗਏ ਪਾਸੇ, ਇੱਥੇ ਵੀ ਫਿਰਦੇ ਹੀ ਰਹਿਣਾ, ਮਿੱਟੀ ਨਾਲ ਮਿੱਟੀ ਹੁੰਦਾ ਹਰ ਵਕਤ। ਮੈਂ ਤਾਂ ਕਦੇ ਇੰਨਾ ਤੇ ਨਹੀਂ ਝਾਕਿਆ ਰਿਹਾ।
ਭਾਈ ਮਿੱਟੀ ਨਾਲ ਮਿੱਟੀ ਹੋਣਾ ਤਾਂ ਆਪਦਾ ਹੀ ਕੰਮ ਹੈ, ਕਿਹੜਾ ਕਿਸੇ ਦਾ ਕਰਦੇ ਹੋ? ਆਪ ਹੀ ਸੋਚ ਲਓ ਤੁਸੀਂ।
ਉਹ ਚੱਲ ਫਿਰ ਹੁਣ ਰੌਲਾ ਕੀ ਹੋ ਗਿਆ, ਮੈਨੂੰ ਐਂ ਤਾਂ ਦੱਸ ਦਿਓ।
ਰੌਲਾ ਤਾਂ ਕੁਛ ਨਹੀਂ ਹੋਇਆ, ਮੈਂ ਤਾਂ ਤੈਨੂੰ ਕਿਹਾ ਵੀ ਤੂੰ ਕਦੋਂ ਮੁੜ ਕੇ ਆਵੇਂਗਾ, ਅੱਜ ਹੀ ਆਵੇਂਗਾ ਕਿ ਕੱਲ ਨੂੰ ਆਵੇਂਗਾ ਕਿ ਪਰਸੋਂ ਨੂੰ ਆਏ, ਦੱਸ ਦੇ।
ਤੇਰਾ ਮੈਨੂੰ ਪਹੁੰਚ ਤਾਂ ਜਾਣ ਦਿਓ ਕਿ ਪਹਿਲਾਂ ਰਾਹ ਚੋਂ ਮੁੜਿਆ ਵਾਂ।
ਰਾਹ 'ਚ ਤਾਂ ਕਾਹਨੂੰ ਮੁੜਨਾ ਭਾਈ, ਹੁਣ ਤੂੰ ਜਾਣਾ ਕਿੱਥੇ ਐ? ਇਹ ਤਾਂ ਵਿਹਲੇ ਐ ਜਿਨ੍ਹਾਂ ਨਾਲ ਫਿਰਦਾ ਐ।
ਉਹ ਕੁਛ ਨਹੀਂ ਬੇਬੇ, ਮੈਂ ਤਾਂ ਕਸੌਲ ਜਾ ਕੇ ਆਵਾਂਗਾ, ਇੱਥੇ ਗਰਮੀ ਵਾਲੀ ਸੀ, ਆਪਣੇ ਮੀਂਹ ਮੂੰਹ ਨਹੀਂ ਪੈਂਦੇ, ਉੱਧਰ ਠੰਡ ਆ ਥੋੜੀ ਜਿਹੀ, ਮੈਂ ਚੱਲ ਮਾਈਂਡ ਫਰੈਸ਼ ਹੋ ਜਾਊਗਾ। ਕਿੱਡੀ ਗੱਲ ਆ ਦੱਸ।
ਨਾ ਉਧਰ ਮੀਂਹ ਪਤਾ ਕਿੰਨੇ ਆਈ ਜਾਂਦੇ ਆ।
ਓਏ ਉੱਧਰ ਮੀਂਹ ਕਿੱਥੇ ਆਈ ਜਾਂਦੇ ਆ? ਮੀਂਹ ਤਾਂ ਆਪਣੇ ਨਹੀਂ ਪੈਂਦਾ, ਉੱਧਰ ਕਿੱਥੇ ਆ ਗਏ?
ਲੈ ਦੱਸ, ਆਪਣੇ ਨਹੀਂ ਪੈਂਦਾ, ਬਥੇਰਾ ਮੀਂਹ ਆ ਉਧਰ।
ਚੱਲ ਕੋਈ ਨਹੀਂ, ਫਿਰ ਮੀਂਹ ਮੈਨੂੰ ਕੀ ਕਹਿੰਦਾ ਹੈਗਾ,
ਨਾਲੇ ਗੱਲ ਸੁਣ ਮੇਰੀ, ਹੈਂ ਲਾਡੀ ਮੈਨੂੰ ਕਹਿੰਦਾ ਸੀ, ਨਾਲੇ ਲਾਡੀ ਮੈਨੂੰ ਕਹਿੰਦਾ ਸੀ ਕਿ ਤੂੰ ਪੈਸੇ ਦੇ ਤੇ, ਮੈਂ ਤਾਂ ਐਂ ਕਿਹਾ ਸੀ, ਮੈਂ ਕਿਹਾ ਗੱਡੀ ਠੀਕ ਕਰਾਉਣ ਨੂੰ ਲੈ ਕੇ ਗਿਆ, ਤੂੰ ਐਂ ਨਾ ਕਹੀ ਵੀ ਮਾਂ ਤੋਂ ਪੈਸੇ ਲੈ ਕੇ ਗਿਆ ਸੀ ਮੈਂ।
ਚੰਡੀਗੜ੍ਹ ਤਾਂ ਹੈਗੇ ਆ। ਚੱਲ ਕੋਈ ਨੀ, ਤਾਂ ਸਾਂਭ ਲੂੰਗਾ ਆਪੇ ਗੱਲ ਮੈਂ।
ਆਹੋ, ਫਿਰ ਮੈਨੂੰ ਲੜੂਗਾ ਪਿੱਛੋਂ ਵੀ ਤੂੰ ਉਹਨੂੰ ਪੈਸੇ ਦੇ ਕੇ ਬਾਹਰ ਭੇਜਦਾ ਨਹੀਂ ਐ।
ਓਏ ਐਂ ਕਿਵੇਂ ਲੜੂਗਾ? ਪੈਸੇ ਕਮਾਉਂਦਾ ਕੌਣ ਹੈਗਾ? ਇਕੱਲਾ ਕਮਾਉਂਦਾ ਇਹ?
ਭਾਈ ਇਕੱਲਾ ਨਹੀਂ ਕਮਾਉਂਦਾ, ਉਹ ਵੀ ਤਾਂ ਆਪਦੇ ਘਰ ਵਾਰੀ ਕਰਦਾ ਹੈ, ਉਹ ਕਿਹੜਾ ਕਿਸੇ ਬਾਰੇ ਸੋਚਦਾ ਹੈ?
ਨਾ ਇਹ ਜਾਂਦਾ ਨੀ ਗਾ, ਇਹ ਪੰਦਰਾਂ ਪੰਦਰਾਂ ਦਿਨ ਨਹੀਂ ਮੁੜਦਾ। ਮੈਂ ਤਾਂ ਕਦੇ ਇਹਨੂੰ ਕਿਹਾ ਨੀ ਮਗਰ ਫੋਨ ਕਰਕੇ, ਨਾ ਤੂੰ ਕਰ ਇਹਨੂੰ ਫੋਨ ਕਦੇ, ਮੈਨੂੰ ਤੂੰ ਵੀ ਜਰਕ ਨੇ ਲਾ ਲਿਆ।
ਵੇ ਪੰਦਰਾਂ ਪੰਦਰਾਂ ਦਿਨ ਇਹ ਕੋਈ ਕੰਮ ਧੰਦੇ ਹੀ ਜਾਂਦਾ ਹੈ, ਆਪਣੇ ਘਰ ਦੇ ਹੀ ਕੰਮ ਧੰਦੇ ਜਾਂਦਾ, ਇਹ ਕਿਹੜਾ ਊਂ ਕਿਤੇ ਫਿਰਨ ਤੁਰਨ ਜਾਂਦਾ ਹੈ?
ਉਹ ਚੱਲ ਕੋਈ ਨਾ ਬੇਬੇ, ਹੁਣ ਛੱਡੋ ਤੁਸੀਂ ਕਾਟੋ ਕਲੇਸ਼ ਜਾਂ ਮੈਨੂੰ ਮਾੜਾ ਮੋਟਾ ਜਾਂ ਪਹੁੰਚਣ ਦੇ ਕਿਤੇ ਲਵੇ ਲਾਉਣ ਲੱਗਣ ਦੇ, ਤੇ ਮੈਂ ਰਾਹ 'ਚ ਜਾਈ ਜਾਂਦਾ, ਕੋਈ ਗੱਲ ਨੀ, ਮੈਨੂੰ ਫੋਨ ਕਰਦੀ ਜੇ ਤੈਨੂੰ ਕੋਈ ਬੋਲਦਾ ਚੱਲਦਾ ਹੋਇਆ ਤਾਂ।
ਮੈਂ ਮੈਨੂੰ ਤਾਂ ਇਹ ਕੁਝ ਨਹੀਂ ਬੋਲਦਾ, ਮੈਂ ਤਾਂ ਤੈਨੂੰ ਕਹਿੰਦੀ ਹਾਂ, ਚੱਲ ਛੇਤੀ ਮੁੜਿਆ ਹੀ ਚੰਗਾ ਫਿਰ।
ਚੰਗਾ।
ਠੀਕ ਹੈ, ਲੈ ਕੱਟ ਦੇ ਭਾਈ। ਹੂੰ, ਲੈ ਦੇਖ ਲੈ, ਅੱਗੋਂ ਐਂ ਬੋਲਦਾ, ਲੈ ਕੀ ਕਹਦੇ ਇਹਨੂੰ।
ਨਹੀਂ ਮੰਮੀ, ਤੁਸੀਂ ਲਾਡੀ ਵੀਰੇ ਨੂੰ ਕਿਉਂ ਕਿਹਾ ਵੀ ਪੈਸੇ ਗੱਡੀ ਵਾਸਤੇ ਲੈ ਕੇ ਗਿਆ ਸੀ?
ਲੈ ਭਾਈ, ਹੋਰ ਹੁਣ ਉਹਨੇ ਪੁੱਛਿਆ, ਕਹਿੰਦਾ ਪੈਸੇ ਕਿੱਥੋਂ ਲੈ ਕੇ ਗਿਆ।
ਤੇ ਫਿਰ ਤੁਸੀਂ ਦੱਸਣਾ ਸੀ, ਜੇ ਪਤਾ ਲੱਗ ਗਿਆ ਫਿਰ ਵੀਰਾ ਆਖੂਗਾ ਵੀ ਝੂਠ ਬੋਲਦੀ ਆ ਮਾਂ।
ਲੈ ਉਹਨੂੰ ਦੱਸ ਦਾਂਦੀ, ਉਹ ਮੇਰੇ ਨਾਲ ਕਲੇਸ਼ ਕਰੂਗਾ ਵੀ ਤੂੰ ਚਮਲਾਈ ਜਾਨੀ ਐ ਇਹਨੂੰ।
ਤੇ ਫਿਰ ਮੰਮੀ, ਇਹ ਤਾਂ ਤੁਹਾਡੀ ਗਲਤ ਗੱਲ ਆ, ਤੁਸੀਂ ਐ ਪੈਸੇ ਦਿੱਤੇ ਤੇ ਹੁਣ ਝੂਠ ਬੋਲੀ ਜਾਂਦੇ ਹੋ ਵੀਰੇ ਨੂੰ।
ਨਹੀਂ ਕੀ ਕਰਾਂ, ਆਪਦੀ ਲਾਜ ਪਿੱਛੇ ਸੌ ਸੌ ਝੂਠ ਬੋਲਣੇ ਪੈਂਦੇ ਆ, ਕਰਾਂ ਵੀ ਮੈਂ ਕੀ?
ਚੰਗਾ ਮੰਮੀ, ਮੈਂ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਹਜੇ ਸਾਰਾ ਕੰਮ ਪਿਆ ਖੇਤ, ਵੀ ਤੁਸੀਂ ਨਾ ਜਾਓ, ਮੇਰੀ ਤਾਂ ਸੁਣੀ ਨਹੀਂ ਗੱਲ ਇਹਨਾਂ ਨੇ।
ਹੂੰ ਹਜੇ ਤਾਂ ਕਹਿੰਦਾ ਮੈਂ ਰਾਹਾਂ 'ਚ ਤੁਰਿਆ ਫਿਰਦਾ। ਚੱਲ ਕੋਈ ਨਾ, ਕਹੂੰਗੀ ਲਾਡੀ ਨੂੰ ਭਾਈ ਜਾਇਆ ਆਉਣ ਦੇ, ਕੋਈ ਗੱਲ ਨਹੀਂ, ਹੁਣ ਤੂੰ ਨਾ ਬੋਲੀ ਉਹਨੂੰ ਆਏ ਨੂੰ। ਹੂੰ, ਚੰਗਾ ਆ ਜਾ ਫਿਰ, ਕੋਈ ਕੰਮ ਧੰਦਾ ਕਰ ਲੈ।
ਠੀਕ ਹੈ ਮੰਮੀ। ਹਾਂਜੀ, ਆ ਗਈ।
ਹੂੰ।
ਮੰਮੀ ਦੀ ਗਲਤ ਗੱਲ ਆ, ਐਵੇਂ ਝੂਠ ਬੋਲਤਾ। ਜੇ ਮਾੜਾ ਮੋਟੀ ਗੱਲ ਵੀ ਪਤਾ ਲੱਗ ਗਈ ਨਾ, ਵੀਰਾ ਆਖੂਗਾ ਲੈ Rajpal ਦੇ ਪਿੱਛੇ ਲੱਗ ਕੇ ਉਹ ਝੂਠ ਬੋਲੀ ਜਾਂਦੀ ਆ ਮੈਨੂੰ। ਸੰਭਲਾਈ ਤਾਂ ਮੰਮੀ ਜਾਂਦੀ ਆ, ਸਹੀ ਕਹਿੰਦਾ ਵੀਰਾ।
ਬੇਬੇ ਜਾਇਆ ਹੀ ਫਿਰ ਦੇ ਹੀ ਸੰਧਾਰਾ।
ਜਾ ਆਈ ਪੁੱਤ ਮੈਂ ਤਾਂ।
ਕਿਵੇਂ ਠੀਕ ਸੀ ਸਾਰੇ?
ਠੀਕ ਸੀ, ਵਧੀਆ।
ਚੱਲ ਵਧੀਆ। ਹੋਰ ਕੀ ਬੋਲੇ ਨਹੀਂ ਕੁਛ?
ਹੋਰ ਤਾਂ ਉਹਨਾਂ ਨੇ ਤਾਂ ਕੀ ਬੋਲਣਾ ਸੀ ਪੁੱਤ, ਹਰਪ੍ਰੀਤ ਦਾ ਹੀ ਤੈਨੂੰ ਪਤਾ ਫਿਰ ਵੀ ਮੂੰਹ ਜਿਹਾ ਹੋਰ ਹੋਰ ਜਿਹਾ ਕਰਦੀ ਸੀਗੀ।
ਹੂੰ ਕਿਉਂ ਹੋਰੂ ਹੋਰੂ ਜੇ ਕਿਉਂ ਕਰਦੀ ਸੀ?
ਉਹ ਪੁੱਤ ਫਿਰ ਆਪਦੀ ਮਾਂ ਦੀ ਯਾਦ ਤਾਂ ਆਉਂਦੀ ਐ ਵੀ ਜੇ ਮੇਰੀ ਮਾਂ ਹੁੰਦੀ ਉਹ ਵੀ ਆਉਂਦੀ ਹਨਾ।
ਐਂ ਤਾਂ ਹੁੰਦਾ ਹੀ ਆ ਫਿਰ ਹੁਣ।
ਹਾਂ, ਉਹ ਤੇਰੀ ਮਾਮੀ ਦਾ ਤੈਨੂੰ ਪਤਾ ਹੀ ਐ।
ਉਹ ਲਾਵਾ ਲੁੱਟਰੀ ਆ।
ਹਾਂ, ਗਈ ਨੀ ਗੀ।
ਹੂੰ
ਤੇ ਜੇ ਮੈਂ ਫੋਨ ਆਈ ਉਧਰੋਂ, ਮੈਂ ਆਉਂਦੀ ਹੋਈ ਆ ਗਈ ਘੰਟਾ ਕੁ।
ਹੂੰ ਹੂੰ
ਮੈਂ ਕਿਹਾ ਚੱਲ ਜਾਂਦੀ ਕਹਿ ਕੇ ਜਾਵਾਂ। ਤੇ ਪਹਿਲਾਂ ਤਾਂ ਲੱਗ ਗਈ ਕਾਤੇ ਬਾਤੇ ਜੇ ਕਰਨ, ਤੇ ਮੁੜ ਕੇ ਜਦੋਂ ਮੈਂ ਇੱਕ ਦੋ ਗੱਲਾਂ 'ਚ ਝਾੜ ਪੰਜ ਜੀ ਕੀਤੀ, ਫਿਰ ਕਹਿੰਦੀ ਹਾਂ ਭੈਣੇ ਜਾਵਾਂਗੇ, ਤੂੰ ਤਾਂ ਮੇਰੀਆਂ ਅੱਖਾਂ ਖੋਲ੍ਹਤੀਆਂ, ਫਲਾਨਾ ਕਰਤਾ ਧਮਕਾ ਕਰਤਾ।
ਹੂੰ ਪਹਿਲਾਂ ਗਈ ਨਹੀਂ ਸੀ?
ਗਈ ਨੀ।
ਕਿਉਂ?
ਕਹਿੰਦੀ ਆ ਕਿ ਲੈ ਮੇਰੀ ਕਿਹੜੀ ਸਕੀ ਕੁੜੀ ਆ ਉਹ, ਮੈਂ ਕਿਉਂ ਜਾਵਾਂ। ਫਿਰ ਮੈਂ ਆਖਿਆ ਅਕਲ ਦੀ ਕਹਿੰਦੀ ਛੱਡ ਕੇ ਤਾਂ ਸੋਨੂੰ ਸਾਰਾ ਕੁਛ ਹੀ ਗਈ ਆ ਉਹ, ਜ਼ਮੀਨ ਤੇਰੇ ਪੁੱਤ ਨੂੰ ਛੱਡ ਗਈ ਉਹ, ਘਰ ਬਾਰ ਸੋਨੂੰ ਛੱਡ ਗਈ।
ਹੂੰ
ਜੇ ਉਹ ਹੱਕ ਲੈਣ ਵਾਲੀ ਹੁੰਦੀ ਵੀ ਕਹਿ ਦਿੰਦੀ ਵੀ ਆਹ ਤਾਂ ਤੇਰਾ ਮੁੰਡਾ ਹੈਗਾ, ਮੈਂ ਪਹਿਲਾਂ ਵਾਲੀ ਮਾਂ ਦੀ ਆ, ਮੈਨੂੰ ਦਿਓ ਅੱਧ ਵੰਡ ਕੇ।
ਹਾਂ ਫੇਰ ਫਿਰ ਵੀ ਦਿੰਦੇ ਹੀ ਹੱਕ ਤਾਂ।
ਫੇਰ ਕੀ ਰਹਿੰਦਾ ਤੇਰਾ?
ਹੂੰ
ਹਾਂ, ਤੇ ਮੈਂ ਕਿਹਾ ਉੱਥੇ ਤੇਰਾ ਪੰਜ ਚਾਰ ਸੌ ਦਾ ਕੰਮ ਆ ਸਾਰਾ, ਜਾਇਆ ਤੂੰ, ਨਾਲੇ ਜਵਾਕੜੀ ਖੁਸ਼ ਹੋ ਜੂ ਇੰਨੇ ਨਾਲ।
ਉਹ ਕਿਹੜਾ ਇਹਨਾਂ ਦੇ ਪੰਜ ਚਾਰ ਸੌ ਦੀ ਭੁੱਖੀ ਆ, ਉਹ ਤਾਂ ਐਂ ਹੁੰਦਾ ਆਸ ਹੁੰਦੀ ਆ, ਬੰਦਾ ਮਿਲ ਜਾਂਦਾ, ਮਿਲਣ ਵਰਤਨ ਹੁੰਦਾ।
ਉਹ ਉਹ ਤਾਂ ਪੁੱਤ ਮੇਰੀ ਗੱਲ ਸੁਣ, ਜਦੋਂ ਮੈਂ ਜਾਂਦੀ ਆ ਮੈਂ ਦੋਨਾਂ ਵਾਸਤੇ ਲਈ ਜਾਂਦੀ ਆ ਸਮਾਨ, ਲੀੜਾ ਕੱਪੜਾ ਵੀ ਲੈ ਕੇ ਜਾਂਦੀ ਆ।
ਹੂੰ
ਦੇਖ, ਉਹ ਚੀਜ਼ ਦਾ ਭੁੱਖਾ ਨਹੀਂ ਹੁੰਦਾ ਅਗਲਾ।
ਹਾਂ
ਐਂ ਹੋ ਜਾਂਦਾ ਧੀ ਪੁੱਤ ਨੂੰ ਵੀ ਚੱਲ ਮੇਰੇ ਆ ਗਏ ਖੁਸ਼ ਹੋ ਕੇ। ਹੈਂ, ਆਸ ਸਕਦੀਆਂ ਨੇ।
ਬਸ ਆਸ ਤੱਕਦੀਆਂ ਕੁੜੀਆਂ ਵਿਚਾਰੀਆਂ। ਹੂੰ
ਹਾਂ, ਤੇ ਫਿਰ ਮੈਂ ਕਿਹਾ ਤੇ ਕਹਿੰਦੀ ਹਾਂ ਜਾਊਂਗੀ।
ਹੂੰ
ਮੁੜ ਕੇ ਭਾਈ ਜਾਣਾ ਆਉਣਾ ਕਿਹਨੇ ਸੀ, ਤੇ ਤੇਰਾ ਮਾਮਾ ਆ ਗਿਆ, ਉਹਦੇ ਆਇਆ ਨਹੀਂ ਸੀ ਸਮਾਨ ਫੜਾਉਣ ਮੈਨੂੰ।
ਹੂੰ ਹੂੰ
ਫਿਰ ਮੈਨੂੰ ਤਾਂ ਗੁੱਸਾ ਆ ਗਿਆ, ਮੈਂ ਤੇਰੇ ਮਾਮੇ ਨਾਲ ਲੜੀ। ਮੈਂ ਆਖਿਆ ਵੀ ਮੈਂ ਤਾਂ ਜਵਾਕਾਂ ਜੱਲੇ ਵਾਲੀ ਆਂ, ਬੁੜੀ ਹੋਈ ਪਈ ਆਂ ਹੁਣ, ਮੇਰੇ ਸੰਧਾਰਿਆਂ ਨੂੰ ਛੱਡੋ ਪਰੇ ਤੁਸੀਂ, ਤੁਸੀਂ ਕੁੜੀ ਨੂੰ ਫੜਾ ਕੇ ਆਓ ਜਿਹੜੀ ਤੁਹਾਨੂੰ ਉਡੀਕਦੀ ਐ।
ਹੂੰ ਹਾਂ।
ਹੈਂ, ਵੀ ਉਹ ਤਾਂ ਜਵਾਕੜੀ ਰੋਜ਼ ਤੁਹਾਨੂੰ ਉਡੀਕਦੀ ਐ ਤੇ ਤੁਸੀਂ ਉਹਦੀ ਬਾਤ ਨਹੀਂ ਪੁੱਛਦੇ।
ਹੂੰ
ਕਹਿੰਦੇ ਨਾ ਜਾ ਕੇ ਆਈ ਐ ਤੇਰੀ ਭਰਜਾਈ, ਮੈਨੂੰ ਕਹਿੰਦਾ ਜਾ ਗਈ।
ਹੂੰ
ਮੈਂ ਕਦੋਂ ਜਾ ਕੇ ਆਈ ਐ?
ਹੂੰ
ਗਈ ਨਹੀਂ। ਉਹਦੇ ਤਾਂ ਮੈਂ ਮੈਨੂੰ ਕਹਿਤਾ ਵੀ ਜਾਊਂਗੀ। ਮੁੜ ਕੇ ਤੇ ਦੂਜੇ ਤੀਜੇ ਦਿਨ ਹਰਪ੍ਰੀਤ ਉਹਨੇ ਆਪਣੀ ਮਨਿੰਦਰ ਨੇ ਫੋਨ ਕੀਤਾ, ਕਹਿੰਦੀ ਮੰਮੀ ਆਈ ਨਹੀਂ ਆ ਕਿ ਹਰਪ੍ਰੀਤ ਤਾਂ ਬਲਾਈ ਰੋਂਦੀ ਆ ਤੇ ਕਹਿੰਦਾ ਬੁਖਾਰ ਚੜਿਆ ਪਿਆ।
ਹੂੰ
ਮੈਂ ਆਖਿਆ ਹੋਰ ਨਾ ਕੁੜੀ ਬਿਮਾਰ ਹੋ ਜੇ ਕਿਤੇ, ਭਾਈ ਤੂੰ ਨਿਗਾਹਦਾਨੀ ਰੱਖ, ਤੂੰ ਸੰਭਾਲ ਇਹਨੂੰ ਹੁਣ ਹਨਾ, ਵੀ ਜਦੋਂ ਤੂੰ ਹੀ ਆ ਹੁਣ ਇਹਦਾ ਸਹਾਰਾ ਤਾਂ ਕੋਲੇ, ਤਾਂ ਹੀ ਤਾਂ ਤੁਹਾਡਾ ਰਿਸ਼ਤਾ ਕਰਿਆ ਸੀ ਇੱਕ ਘਰੇ ਵੀ ਚੱਲ ਇਹ ਜਵਾਕੜੀ ਸੌਖੀ ਰਹੂਗੀ ਨਾਲੇ।
ਹੂੰ ਹੂੰ
ਫਿਰ ਮੈਂ ਤੇਰੇ ਮਾਮੇ ਨੂੰ ਆਖਿਆ, ਮੈਂ ਕਿਹਾ ਕੀ ਗੱਲ, ਮੈਂ ਕਿਹਾ ਤੁਸੀਂ ਜਮੀ ਐਂ ਹੋ ਗਏ ਵੀ ਚੱਲ ਵਿਆਹ ਤੀ ਤਾਂ ਚੱਲ ਨਿਬੜ ਗਿਆ ਕੰਮ।
ਵਧੀਆ ਕੀਤਾ ਫਿਰ।
ਕਹਿੰਦਾ ਮੈਂ ਤਾਂ ਆਖਿਆ ਕਿਤੇ ਜਾ ਆਈ।
ਹੂੰ।
ਮੈਂ ਕਿਹਾ ਤੂੰ ਆਏ ਨਾ ਨਾ ਸਰਸਰੀ ਸਮਝਿਆ ਕਰ, ਨਹੀਂ ਆਂਦੀ ਤੂੰ ਆਪ ਜਾ, ਤੂੰ ਸਿੱਟੀ ਨਾ ਉਹ ਤੇ ਗੱਲ।
ਹੂੰ। ਬਸ।
ਹਾਂ, ਤੂੰ ਤੇ ਤਿਉਹਾਰ ਤੇ ਜਵਾਕੜੀ ਕੋਲੇ ਆਪ ਜਾ ਕੇ ਖੜ।
ਹੱਕ ਬਣਦਾ।
ਵਿੱਚ ਵਿੱਚ ਤਾਂ ਮੈਂ ਕਿਹਾ ਬੰਦੇ ਇਹੋ ਜਿਹੇ ਆ, ਮਾਂ ਯਾਦ ਨਹੀਂ ਆਉਣ ਦਿੰਦੇ, ਸਾਰੇ ਪੂਰਨੇ ਆਪ ਪੂਰਦੇ ਆ।
ਹੂੰ।
ਮੈਂ ਕਿਹਾ ਤੂੰ ਗੱਲ ਉਹ ਤੇ ਸਿੱਟਤੀ, ਉਹ ਅਗਲੀ ਜਾਵੇ ਨਾ ਜਾਵੇ। ਮੈਂ ਕਿਹਾ
ਉਹਨੇ ਇਹਨਾਂ ਤੋਂ ਕੀ ਲੈਣਾ ਫਿਰ, ਉਹਨਾਂ ਦਾ ਮਤਲਬ ਸੀ ਜਿਹੜੀ ਜ਼ਮੀਨ ਤੱਕ ਉਹ ਮਿਲ ਗਿਆ।
ਫਿਰ ਮੈਂ ਵਾਹਵਾ ਭਾਈ ਹੋਈ ਖੈਰ ਪੈ ਰਹੀ ਉਹਦੇ ਨਾਲ, ਤੇ ਫੇਰ ਪਤਾ ਨਹੀਂ ਹੁਣ ਕ- ਜਾਣਗੇ ਕਿ ਕਿਵੇਂ ਕਰਨਗੇ।
ਉਹ ਬੇਸ਼ਰਮ ਆ, ਬੇਸ਼ਰਮ ਤਾਂ ਹੈਗੇ ਆ, ਪਤਾ ਲੱਗ।
ਜਾਣਦੀ ਨਹੀਂ ਹੈਗੀ ਗੱਲ ਨੂੰ, ਤੇਰੀ ਮਾਮੀ ਨਹੀਂ ਜਾਣਦੀ, ਇਹਦੇ ਤਾਂ ਪੈਰ ਨਹੀਂ ਲੱਗਣ ਦਿੰਦੀ ਤੇਰੇ ਮਾਮੇ ਤਾਂ ਜਮਾਂ।
ਹੂੰ। ਬਾਕੀ ਜੇ ਬੋਲਦਾ ਕਲੇਸ਼ ਪੈਂਦਾ ਘਰੇ।
ਹਾਂ, ਉਹ ਆਈਂ ਕਹਿੰਦਾ ਸੀ, ਕਹਿੰਦਾ ਵੀ ਮੈਂ ਤਾਂ ਹੁਣ ਜਮਾਂ ਐਂ ਹੋ ਗਿਆ ਵੀ ਚਾਰੇ ਪਾਸੇ ਫਸ ਗਿਆ, ਜੇ ਤਾਂ ਕਹਿਣਾ ਤਾਂ ਵੀ ਮਰਦਾ, ਜੇ ਨਹੀਂ ਕਹਿੰਦਾ ਤਾਂ ਤਾਂ ਵੀ ਮਰਦਾ ਕਹਿੰਦਾ।
ਹੂੰ। ਚੱਲ ਕੋਈ ਨੀ, ਚਾਹ ਪਾਣੀ ਬਣਾ ਲਾ, ਇਹ ਤਾਂ ਰੰਡੀ ਰੋਣਾ ਨੂੰ ਆਈਂ ਚੱਲੀ ਜਾਊਗਾ।
ਰੰਡੀ ਰੋਣਾ ਤਾਂ ਪੁੱਤ ਚੱਲੀ ਜਾਊ, ਫਿਰ ਆਪ ਨੂੰ ਵੀ ਦੁੱਖ ਜਾ ਆਉਂਦਾ ਐ ਤਾਂ।
ਆਉਂਦਾ ਤਾਂ ਹੈਗਾ, ਫਿਰ ਹੁਣ ਕੀ ਕਰੀਏ, ਤੂੰ ਦੇ ਆਉਂਦੀ ਵੱਧ ਸਮਾਨ।
ਹੈਂ। ਮੈਂ ਤਾਂ ਦੇ ਹੀ ਆਈ ਹੁਣ ਸਮਾਨ ਜਿਹੜਾ ਮੈਂ ਤਾਂ ਸਰਿਆ ਭਾਈ, ਮੈਂ ਲੈ ਗਈ ਸੀ ਝੋਲਾ।
ਆਏ ਨੇ ਕਿਹਾ ਵੀ ਵੀਰਾ ਨਹੀਂ ਆਇਆ।
ਕਹਿੰਦੇ ਸੀ, ਮਨਿੰਦਰ ਵੀ ਕਹਿੰਦੀ ਸੀ, ਹਰਪ੍ਰੀਤ ਵੀ ਕਹਿੰਦੀ ਸੀਗੀ, ਤੇ ਮੈਂ ਕਿਹਾ ਭਾਈ ਵੀ ਉਹ ਆਪਦੇ ਕੰਮ ਧੰਦੇ ਚ ਆ, ਮੈਂ ਕਿਹਾ ਫੇਰ ਮਿਲ ਜੂਗਾ ਕਦੇ।
ਹੂੰ। ਹੂੰ। ਚੱਲ ਕੋਈ ਨੀ, ਨਾਲੇ ਬੇਬੇ ਦੇ ਨਾਲ ਵਗ ਜਾ ਕਿਤੇ ਡੱਗ ਪੇਠੇ ਪਾ ਲੱਗੇ।
ਹਾਂ। ਨਾ ਕੋਈ ਨੀ।
ਚੰਗਾ ਚੱਲ ਬਣਾ ਚਾਹ ਪਾਣੀ।
ਬਣਾਉਣੀ ਆ।